ਪਾਜੀ ਕੀ ਨਾਮ ਤੁਹਾਡਾ ਮੇਰਾ ਗੁਰਪ੍ਰੀਤ ਸਿੰਘ ਕਾਦੀ ਦੁਕਾਨ ਸੀ ਕਿ ਕਾਦਰ ਗੰਗਲ ਜੀ ਮੇਰੇ ਬਰਦਨ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੁਕਾਨ ਸੀ ਅਡਾ ਤਾਮ ਗੰਗਲ ਦੇ ਸੇ ਉਹ ਕੱਲ ਰਾਤ ਚੋਰੀ ਹੋ ਗਈ ਜੀ ਕਿੰਨੀ ਕੀ ਚੋਰੀ ਹੋਈ ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਹੈ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ ਕਾਦੀ ਦੁਕਾਨ ਜੁਐਲਰੀ ਸ਼ੋਪ ਦੀ ਬਾਰੇ ਵਾਰਦਾ ਜੀ ਸੇਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰ ਗਿਆਈ ਨੇ ਤੇ ਸੇਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਵਾਸਤੇ ਆਏ ਨੇ ਸ਼ੋਪ ਇਹ ਨਾਨਕ ਦੇਖਿਆ ਕਿ ਜਦਾਂ ਸ਼ਟਰ ਜ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖਲੜਾ ਪਿਆ ਸੀਗਾ ਜਦੋਂ ਨੇ ਅੰਦਰੋਂ ਐਂਟਰੀ ਹੋ ਕਰ ਵੇਖਿਆ ਵਾ ਤੇ ਜਿਹੜਾ ਤਿਓਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਨਹੀਂ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀ ਕਿ ਕਾਫੀ ਜੱਟ ਪਾਣੀ ਮਾਤਰਾ ਚ ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲੈ ਜਾਗੇ ਸੀ ਔਰ ਜਾਂਦੀ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸਭ ਕੁਝ ਕਰ ਦਿੱਤੀ ਹਾਂਜੀ ਕੁਝ ਕਰ ਦਿੱਤੀ ਹਾਂਜੀ ਹਾਂਜੀ ਪੁਸ਼ਕਾ ਕਰ ਦਿੱਤੀ ਜੀ ਕੋਸ਼ਿਸ਼ ਪਰਚਾ ਦਾ ਜਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਅਸੀਂ ਇਨਸਾਫ ਚਾਹੁੰਦੇ ਹਾਂ ਕਿ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਸਾਫ ਦਿੱਤਾ ਕਿ ਰੰਜਿਸ਼ਾ ਜਾਂ ਕੋਈ ਇੰਦਰੀ ਕੋ ਗੱਲ ਬਹੁਤ ਨਹੀਂ ਸ਼ਾਕਰ ਰੰਜਿਸ਼ਵਾਲ ਦੇ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮੈਂ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਨਰੀ ਹੀ ਗਈ ਕਿ ਕੈਸ਼ ਸੀ ਨਹੀਂ ਸਾਰੇ तकरीबन 5 ਲੱਖ ਰੁਪਏ ਦਾ ਕੈਸ਼ ਸੀਗਾ ਇਹਨਾਂ ਕੋ ਕੁਝ ਥੋੜਾ ਜਿਹਾ ਆਪਣਾ ਕਾਗਜ਼ ਦੇ ਦੇਣ ਵਾਸਤੇ ਆ ਪੈਸੇ ਅਸੀਂ ਤਾਂ ਡੇਟ ਹੈ ਇਹਨਾਂ ਜਮਾ ਨਹੀਂ ਕਰਾਏ ਪਏ ਉਹ ਕਿ ਐ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦਾ ਸਾਡਾ ਜੁਐਲਰੀ ਸੀ ਹੋਰ ਉਹ ਚੋਰੀ ਹੋਈ ਆ ਤਕਰੀਬਨ 15 ਸੋਨਾ ਕੋਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਫੀ ਹੋਣਾ ਤਕਰੀਬਨ ਲਗੋ ਸਾਰਾ 33 ਤੋਂ 50 ਲੱਖ ਦਾ ਨਸਾਨ ਆ ਜੀ ਔਰ ਸਾਡੇ ਨੂੰ ਸਮਾਰ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹ ਇਹਦੇ ਡਰ ਦੇ ਨਾਲ ਹੀ ਜਮਾਨ ਦੇ ਅੰਦਰ ਰੱਖ ਤਿੰਨ ਜਾਂਦੇ ਸੀਗੇ ਇਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਘੰਟੇ ਦੀ ਘਟਨਾ ਹੈ ਇਹ ਤਕਰੀਬਨ ਜੀ 7 ਵਜੇ ਦੇ ਅਸੀਂ ਦੁਕਾਨ ਬੰਦ ਕਰ ਘਟਨਾ ਤਾਂ ਸਾਨੂੰ ਪਤਾ ਨਹੀਂ ਕਿ ਕਿੰਨੇ ਵਜੇ ਹੋਈ ਆ ਕਿਉਂਕਿ ਡੀਵੀਆਰ ਉਹ ਨਾਲ ਨਹੀਂ ਲੱਗੇ ਆਪਾਂ ਚੈੱਕ ਕਰਦੇ ਕੈਮਰੇ ਲੱਗੇ ਨੇ ਸੱਚ ਕੈਮਰੇ ਚੈੱਕ ਪੋਜੀਟਿਵ ਨਾਲ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਨੂੰ ਕਰਾਂਗੇ ਕਰ ਦੇਵਾਂਗੇ ਇਹ ਆਪਣੇ ਨਾ ਮੇਰਾ ਨਾਮ ਹੈਗਾ ਐਸਐਸਏ ਨਰਿੰਦਰ ਸਿੰਘ ਤੇ ਨੰਬਰ ਹੈਗਾ 3411 ਬਡਾਲਾ ਤੇ ਅਹੀਂ ਕਿਲਾ ਲਾਟੇ ਠੰਡ ਲੱਗੀ ਤੇ ਕਾਪਰੇ ਮੁंशी ਕੁਲਦੀਪ ਸਿੰਘ ਰਾਤ ਵਾਲੇ ਨੂੰ ਗੁਣਾ ਆਇਆ ਕਿ ਇਹ ਆਪਣੇ ਦਾਲ ਬੰਦਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਪ ਸਿੰਘ ਸਨ ਅਭਿੰਦਰ ਸਿੰਘ ਆਪਣੇ ਜੁੱਦਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਬੰਦੀ ਉਹ ਅਗਲੇ ਵਿੱਚ ਲਿਆਂਦੀ ਜਾਏਗੀ ਸਰ ਕਿੰਨੇ ਕਿ ਸੋਨਾ ਕਿੰਨਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਲੋ ਹੁਣ ਆ ਤਾਂ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦੀ ਮਤਲਬ ਸਾਡੀ ਜਿਹੜੀ ਛੁਰੀ ਹੋ ਗਈ ਆ ਤੇ ਅਲੱਗ-ਅਲੱਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹੋ ਜੱਟ ਜੀ ਹਾਂਜੀ ਕੀ ਕਰ ਰਹੇ ਹੋ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜੇ ਆਪਣੇ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨੂੰ ਗ੍ਰਿਫਤਾਰ ਕਰਦੇ